ਭਗੌੜਾ ਭੱਜ ਗਿਆ, ਭੱਜ ਗਿਆ, ਭੱਜ ਗਿਆ।
ਭਗੌੜਾ ਰਿੰਕੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਰਾਹ 'ਚ ਕਿੱਲ ਕੱਢਣ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਤਾ ਜਿੰਦਾਬਾਦ।
ਭਗੌੜਾ ਭੱਜ ਗਿਆ, ਭੱਜ ਗਿਆ, ਭੱਜ ਗਿਆ।
ਭਗੌੜਾ ਰਿੰਕੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੀ ਕਾਤਲ ਮੋਦੀ।
ਲੋਕਾਂ ਦੇ ਵਿੱਚ ਆਉਂਦਾ, ਲੋਕਾਂ ਤੋਂ ਵੋਟਾਂ ਲੈਣੀਆਂ ਸੀ ਤੇ ਲੋਕਾਂ ਦੇ ਵਿੱਚ ਜਿਹੜਾ ਸਵਾਲਾਂ ਦਾ ਜਵਾਬ ਦਿੰਦਾ, ਤੇ ਜਵਾਬ ਦੇਣ ਤੋਂ ਵੇਖੋ ਫੋਰਸ ਲਾ ਕੇ ਸਾਨੂੰ ਇੱਥੇ ਰੋਕਤਾ ਤੇ ਪਿੱਛੋਂ ਦੀ ਜਿਹੜਾ ਨਿਕਲ ਕੇ ਉਹ ਭੱਜ ਗਿਆ।
ਰਹਿ ਚੁੱਕੇ ਆ ਪਹਿਲਾਂ ਸੁਸ਼ੀਲ ਕੁਮਾਰ ਰਿੰਕੂ, ਅੱਜ ਬੀਜੇਪੀ ਦੇ ਵਿੱਚ ਸ਼ਾਮਲ ਆ, ਤੇ ਉਹਨਾਂ ਨੇ ਕੀ ਕੋਈ ਜਵਾਬ ਦਿੱਤਾ? ਤੁਹਾਡੇ ਨਾਲ ਗੱਲਬਾਤ ਹੋਈ ਕੋਈ?
ਦੇਖੋ, ਫੋਰਸ ਲਾ ਕੇ ਸਾਨੂੰ ਇੱਥੇ ਰੋਕਤਾ ਗਿਆ ਤੇ ਉਹ ਪਿੱਛੇ ਦੀ ਜਿਹੜਾ ਵਾ ਨਿਕਲ ਗਿਆ ਵਾ, ਪਿੱਛੋਂ ਦੀ ਭਜਾਇਆ ਭੱਜਾ ਵਾ। ਵੇਖੋ, ਜੇ ਲੋਕਾਂ ਦੇ ਸਵਾਲਾਂ ਦਾ ਜਵਾਬ ਨਹੀਂ ਦੇ ਸਕਦਾ ਤੇ ਫਿਰ ਇਲੈਕਸ਼ਨ ਕਾਹਦੀ ਲੜਦੇ ਆ? ਫਿਰ ਲੈਣ ਕੀ ਆਇਆ? ਸਾਏ ਇਹਨੂੰ ਚਾਹੀਦਾ ਤੇ ਇਹ ਸੀ ਵੀ
ਤੇ ਕੀ ਕਹਿਣਾ ਚਾਹੁੰਦੇ ਵੀ ਇਹੋ ਜਿਹੇ ਬੰਦੇ ਨੂੰ ਵੋਟ ਪੈਣੀ ਚਾਹੀਦੀ ਆ, ਚਾਹੇ ਬੀਜੇਪੀ ਹੋਵੇ ਚਾਹੇ ਆਮ ਆਦਮੀ ਚ ਹੋਵੇ?
ਮੈਂ ਨਾ ਬੀਜੇਪੀ ਨੂੰ ਬਿਲਕੁਲ ਨਹੀਂ ਪੈਣੀ ਚਾਹੀਦੀ। ਜਿਹੜਾ ਸਾਢੇ ਸੱਤ ਸੌ ਦਾ ਪਹਿਲਾਂ ਕਾਤਲ ਵਾ ਤੇ ਹੁਣ ਵੀਹਾਂ ਤੋਂ ਉੱਪਰ ਫਿਰ ਕਾਤਲ ਹੋ ਗਏ ਹੋ ਹੋ ਗਿਆ। ਪਹਿਲਾਂ ਦੱਸੋ, ਸ਼ੁਭ ਕਰਨ ਵੀਰ ਦਾ ਕੀ ਕਸੂਰ ਸੀ ਜਿਹਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ? ਕੀ ਉਹ ਲੰਗਰ ਵਰਤਾਉਂਦਾ ਸੀ? ਕੀ ਕੀ ਉਹਦੇ ਬੰਬ ਸੀ? ਕੀ ਉਹਦੇ ਕੋਲੇ? ਪਰ ਕੀ ਸ਼ਾਂਤਮਈ ਕਿਸਾਨ ਜਿਹੜੇ ਆ, ਮਜ਼ਦੂਰ ਆ, ਹਰੇਕ ਵਰਗ ਦੀਆਂ ਜਿਹੜੀਆਂ ਮੰਗਾਂ ਜਿਹੜੀਆਂ ਉਹ ਉਹ ਮੰਨਿਆ ਜਿਹੜਾ ਮੋਦੀ ਉਹ ਲੈਣ ਵਾਸਤੇ ਪੂਰੀਆਂ ਕਰਾਉਣਗੇ।
ਅਸੀਂ ਅੱਜ ਐਲਾਨ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰਿੰਕੂ ਸੋਚ ਸਮਝ ਕੇ ਆਵੇ ਸ਼ਾਹਕੋਟ ਔਰ lohian ਹਲਕੇ 'ਚ।
ਹੂੰ ਹੂੰ
ਅਸੀਂ ਜਿੱਥੇ ਵੀ ਆਊਗਾ ਇਹਦਾ ਵਿਰੋਧ ਕਰਾਂਗੇ ਡਟ ਕੇ।
ਜੀ।
ਇਸ ਕਰਕੇ ਰਾਤੋਂ ਰਾਤ ਜਿਹੜਾ ਇਹ ਦਲ ਬਦਲੂ ਆ, ਇਹਨਾਂ ਨੇ ਕੋਈ ਅੱਜ ਤੱਕ ਦੇਸ਼ ਦਾ ਔਰ ਪੰਜਾਬ ਦਾ ਕਿਸੇ ਨੇ ਨਹੀਂ ਸੋਚਿਆ।
ਔਰ ਰੋਜ਼ ਦਾ ਨਵਾਂ ਤਰੀਕਾ ਹੋਊਗਾ।
ਸਾਰੇ ਡੁਬਾਉਣ ਡੁਬਾਉਣ ਵਾਲ ਹੋਏ ਆ। ਨਾ ਕੋਈ ਕਸੂਰ ਕਿਸਾਨ ਦਾ ਸੋਚ ਰਿਹਾ, ਨਾ ਦੁਕਾਨਦਾਰ ਦਾ ਸੋਚ ਰਿਹਾ, ਨਾ
ਆ ਮੈਂ ਸਲਵਿੰਦਰ ਸਿੰਘ ਜਾਨੀਆਂ। ਆ ਜਿਹੜਾ ਸਾਡਾ ਇਸ ਟਾਈਮ lohian ਦੇ ਜਿਹੜਾ ਇਸ ਟਾਈਮ ਖਲੋਤੇ ਆ, ਇੱਥੇ ਜਿਹੜਾ ਭਾਜਪਾ ਦਾ ਖਿਲਾਰਿਆ ਲੀਡਰ ਸੁਨੀਲ ਕੁਮਾਰ ਰਿੰਕੂ, ਉਹ ਇਸ ਟਾਈਮ ਤੇ ਇੱਥੇ lohian ਦੇ ਵਿੱਚ ਆਇਆ ਸੀ ਤੇ ਲੋਕਾਂ ਨੇ, ਕਿਸਾਨਾਂ, ਮਜ਼ਦੂਰਾਂ ਨੇ, ਹਰੇਕ ਜਨਤਾ ਨੇ ਸਵਾਲ ਦੇ ਜਵਾਬ ਕਰਨੇ ਸੀ ਤੇ ਪਰ ਉਹ ਲੁੱਕ ਕੇ ਇੱਥੋਂ ਜਿਹੜਾ ਨਿਕਲ ਗਿਆ। ਸਵਾਲ ਜਵਾਬ ਇਹੋ ਸੀ, ਸ਼ੁਭ ਕਰਨ ਦਾ ਕੀ ਕਸੂਰ ਜਿਹਨੂੰ ਗੋਲੀਆਂ ਮਾਰੀਆਂ ਗਈਆਂ? ਜਿਹੜਾ ਸਾਢੇ ਸੱਤ ਸੌ ਤੋਂ ਉੱਪਰ ਜਿਹੜਾ ਦਿੱਲੀ ਜਿਹੜਾ ਸ਼ਹੀਦ ਹੋ ਗਿਆ, ਉਹਨਾਂ ਦਾ ਕੀ ਕਸੂਰ ਸੀ? ਜਿਹੜੇ ਕਾਲੇ ਕਾਨੂੰਨ ਰੱਦ ਕਰਾਉਣ ਵਾਸਤੇ ਗਏ ਸੀ, ਉਹਦੀਆਂ ਮੰਨੀਆਂ ਹੋਈਆਂ ਮੰਗਾਂ ਸੀ ਜਿਹੜੀਆਂ ਲਾਗੂ ਕਰਾਉਣ ਵਾਸਤੇ ਜਿਹੜਾ ਹਰਿਆਣੇ ਦੇ ਬਾਰਡਰ ਤੇ, ਚਾਹੇ ਸ਼ੰਭੂ ਤੇ ਹੀ, ਚਾਹੇ ਖਨੌਰੀ ਤੇ ਹੀ, ਚਾਹੇ ਦਾਬਾ ਤੇ, ਇਹ ਲੋਕਾਂ ਨੂੰ ਕਿਉਂ ਰੋਕਿਆ? ਲੋਕਾਂ ਦੇ ਕੀ ਗੱਲ, ਰਾਜਧਾਨੀ ਜਨਤਾ ਦੀ ਨਹੀਂ? ਉਹਦੇ ਵਾਸਤੇ ਜਿਹੜੇ ਸਵਾਲ ਜਵਾਬ ਕਰਨੇ ਸੀ, ਪਰ ਸ਼੍ਰੀ ਰਿੰਕੂ ਜਿਹੜਾ ਇਸ ਟਾਈਮ ਤੇ ਇੱਥੋਂ ਜਿਹੜਾ ਪਿੱਛੇ ਦੇ ਨਿਕਲ ਕੇ ਉਹ ਜਿਹੜਾ ਪਿੱਛੇ ਦੀ ਪਿੱਛੇ ਭੱਜ ਗਿਆ।
ਲੋਟੂ ਲੀਡਰਾਂ ਦਾ ਸਾਥ ਦੇਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟੂ ਲੀਡਰਾਂ ਦਾ ਸਾਥ ਦੇਣ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।